ਉਦੋਂ ਵੀ ਧੀਆਂ ਭੈਣਾਂ ਵਿਕਦੀਆਂ ਸੀ ਤੇ ਕੀ ਵਿਕਦਾ ਸੀ? ਜਿਸਮ। ਅੱਜ ਵੀ ਜਿਸਮ ਵਿਕਦਾ, ਪਰ ਥੋੜਾ ਜਿਹਾ ਤਰੀਕਾ ਬਦਲ ਗਿਆ। ਹੁਣ ਸੋਸ਼ਲ ਮੀਡੀਆ ਦੇ ਰਾਹੀਂ ਵਿਕਦਾ ਏ ਤੇ ਲੋਕੀ ਖਰੀਦਦੇ, ਆਖੋ ਸਤਨਾਮ। ਤਾਂ ਕਰਕੇ ਆਉਣ ਵਾਲੇ ਸਮੇਂ 'ਚ ਸਾਡੇ ਆਉਣ ਵਾਲੇ ਭਵਿੱਖ ਜਿਹੜੇ ਬੱਚੇ ਨੇ, ਉਹਨਾਂ ਕਮਾਈ ਦਾ ਸੌਖਾ ਤਰੀਕਾ ਲੱਭ ਲਿਆ। ਉਹ ਕਹਿੰਦੇ ਨਾ ਪੜ੍ਹਨ ਦੀ ਲੋੜ ਹੈ, ਬੋਲੋ ਸਤਨਾਮ ਸ੍ਰੀ, ਨਾ ਪੜ੍ਹਨ ਦੀ ਲੋੜ ਹੈ, ਨਾ ਲਿਖਣ ਦੀ ਲੋੜ ਹੈ, ਨਾ ਮਿਹਨਤ ਕਰਨ ਦੀ ਲੋੜ ਹੈ, ਨਾ ਡਾਕਟਰ, ਜੱਜ, ਵਕੀਲ, ਪਾਇਲਟ ਬਣਨ ਦੀ ਲੋੜ ਹੈ। ਬਸ ਆਪਣੇ ਕੱਪੜੇ ਲਾਹ ਕੇ ਤੇ ਮੋਬਾਈਲ ਦੇ ਉੱਤੇ ਦਿਖਾ ਦਿਓ ਤੇ ਰੁਪਈਆ ਵਾਧੂ। ਪਰ ਜਿਹੜੇ ਤੁਹਾਡੇ ਚੋਂ ਜੁੜੇ ਹੋਏ, ਜਦੋਂ ਆਪਾਂ ਸਾਢੇ ਪੰਜ ਸੌ ਸਾਲ ਪਿੱਛੇ ਝਾਤੀ ਮਾਰਦੇ ਆ ਨਾ, ਤੇ ਪੁਰਾਤਨ ਜਨਮ ਸਾਖੀ ਦੇ ਵਿੱਚ ਬੜਾ ਸੋਹਣਾ ਜ਼ਿਕਰ ਆਇਆ ਹੈ। ਜਿਹੜੇ ਤੁਹਾਡੇ ਚੋਂ ਮਹਾਂਪੁਰਖ ਬਜ਼ੁਰਗ ਸਰੋਤੇ ਨੇ ਪੁਰਾਣੇ, ਜਿਹੜਾ ਕੁਝ ਅੱਜ ਬਣਨ ਲੱਗ ਪਿਆ ਨਾ ਦੁਨੀਆ ਤੇ, ਇਹ ਸਾਰਾ ਕੁਝ ਮਹਾਰਾਜ ਪੰਜ ਸੌ ਵਰਾ ਪਹਿਲਾਂ ਹੀ ਲਿਖ ਕੇ ਗਏ। ਆਖੋ ਸਤਨਾਮ ਸ੍ਰੀ। ਉੱਥੇ ਜ਼ਿਕਰ ਆਉਂਦਾ ਹੈ ਮਹਾਰਾਜ ਸਾਹਿਬ ਦਾ, ਕਲਯੁਗ ਚੌਥਾ ਯੁੱਗ ਹੈ। ਸਰੀਰ ਧਾਰ ਕੇ, ਸਰੂਪ ਧਾਰ ਕੇ ਗੁਰੂ ਨਾਨਕ ਦੇ ਦਰਸ਼ਨ ਕਰਨ ਆਇਆ, ਆਖੋ ਸਤਨਾਮ। ਤੇ ਮਹਾਰਾਜ ਸਾਹਿਬ ਦੇ ਨਾਲ ਭਾਈ ਮਰਦਾਨਾ ਹੈ। ਹਜ਼ੂਰ ਕਹਿਣ ਲੱਗੇ, ਹਨੇਰੀ ਆਈ, ਝੱਖੜ ਆਇਆ, ਤੂਫਾਨ ਆਏ, ਦਰਖਤ ਜੜ੍ਹਾਂ ਤੋਂ ਪੁੱਟੇ ਜਾਣ ਲੱਗੇ। ਤੇ ਭਾਈ ਮਰਦਾਨਾ ਜੀ ਕਹਿੰਦੇ, ਬਾਬਾ ਇਹ ਕੀ ਬਲਾ ਹੈ? ਜਿਨ੍ਹਾਂ ਨੇ ਉਹ ਪੜ੍ਹਿਆ ਇਤਿਹਾਸ, ਹੁਣ ਪੜ੍ਹਦਾ ਨਹੀਂ ਕੋਈ, ਆਖੋ ਸਤਨਾਮ। ਹੁਣ ਤਾਂ ਮਾਫ ਕਰਿਓ, ਕਿਤੇ ਮਾਣ ਹੁੰਦਾ ਸੀ ਕਾਹਨ ਸਿੰਘ ਜੀ ਨਾਭਾ, ਜਿਨ੍ਹਾਂ ਮਹਾਨ ਕੋਸ਼ ਗ੍ਰੰਥ ਦੇ ਕਰਤਾ, ਉਹਨਾਂ ਦੇ ਪਿਤਾ ਪੰਡਤ ਬਾਪੂ ਨਰਾਇਣ ਸਿੰਘ ਸਾਹਿਬ ਜੀ, ਜਿਨ੍ਹਾਂ ਨੂੰ ਸਾਰਾ ਸ੍ਰੀ ਗੁਰੂ ਗ੍ਰੰਥ ਸਾਹਿਬ ਜ਼ਬਾਨੀ ਯਾਦ ਸੀ। ਗੱਜ ਕੇ ਆਖੋ ਸਤਨਾਮ। ਆ ਕਈ ਤੇ ਬੋਲਦੇ ਨਹੀਂ ਐ, ਬਾਣੀ ਤੇ ਕੀ ਯਾਦ ਕਰਨੀ, ਮੂੰਹ ਚੱਕ ਕੇ ਉਤਰਾ ਹੀ ਬੈਠੇ ਹੋ, ਇੰਨਾ ਹੀ ਕਹਿ ਦਿਆ ਕਰੋ ਸਤਨਾਮ ਸ੍ਰੀ। ਝਾਕੀ ਜਾਂਦੇ ਆਪਾਂ। ਚੌਦਾਂ ਸੌ ਤੀਹ ਅੰਗ ਉਹਨਾਂ ਨੂੰ ਜ਼ਬਾਨੀ ਯਾਦ ਸੀ, ਕਿਹੋ ਜੀ ਰੂਹ ਹੋਵੇਗੀ। ਤੇ ਜਦੋਂ ਨਾਭੇ ਦਾ ਰਾਜਾ ਹੀਰਾ ਸਿੰਘ ਆਇਆ ਨਾ, ਉਹਨੂੰ ਪਤਾ ਲੱਗਾ ਵੀ ਮਹਾਂਪੁਰਖ ਫਲਾਣੇ ਆ, ਤੇ ਉਹਨਾਂ ਨੂੰ ਇੰਨੀ ਕਿਰਪਾ ਵਿਦਿਆ ਵੀ ਗੁਰੂ ਗ੍ਰੰਥ ਸਾਹਿਬ ਦੀ ਉਹਨਾਂ ਨੂੰ ਕੰਠ ਹੈ।
ਉਹ ਦਰਸ਼ਨ ਕਰਨ ਆ ਗਏ। ਦਰਸ਼ਨ ਕਰਕੇ ਕਹਿਣ ਲੱਗੇ, ਸਤਿਪੁਰਸ਼ੋ, ਬੜਾ ਮਨ ਗਦਗਦ ਹੋਇਆ ਵੀ ਤੁਹਾਨੂੰ ਗੁਰੂ ਨਾਨਕ ਦਾ ਸਾਰਾ ਖਜ਼ਾਨਾ ਜਿਹੜਾ ਏ, ਤੁਸੀਂ ਇਹ ਖਜ਼ਾਨਾ ਆਪਣੀ ਐਫ ਡੀ 'ਚ ਜਮ੍ਹਾਂ ਕਰਾ ਲਿਆ। ਆਖੋ ਸਤਨਾਮ। ਦੋ ਤਰ੍ਹਾਂ ਦੀ ਐਫ ਡੀ ਕਰਾਉਂਦਾ ਮਨੁੱਖ, ਇੱਕ ਬਾਹਰੀ ਤੌਰ ਤੇ ਉਹਦਾ ਕੋਈ ਫਾਇਦਾ ਨਹੀਂ, ਉਹਨੂੰ ਗੁਰਬਾਣੀ ਕਹਿੰਦੀ ਕੌਡੀ ਕੌਡੀ ਜੋਰ ਕੈ ਜੋਰੇ ਲਾਖ, ਚਲਤੀ ਵਾਰ ਨਾ ਕਛ ਮਿਲਿਓ ਲਈ ਲੰਗੋਟੀ ਤੋਰ। ਇੱਕ ਖਜ਼ਾਨਾ ਬਾਣੀ ਦਾ ਹੈ, ਪਿਊ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰਾ ਮਨ ਭਇਆ ਨਿਧਾਨਾ। ਕੈਸੀ ਕਿਰਪਾ ਹੋਵੇਗੀ, ਕਈ ਵਾਰੀ ਮਨ ਆਪਣੇ ਅੰਦਰ ਵੇਖ ਕੇ ਰੋਣ ਆਉਂਦਾ ਵੀ ਸਤਿਗੁਰੂ ਸਾਨੂੰ ਤੇ ਜਪਜੀ ਸਾਹਿਬ ਨਹੀਂ ਕੰਠ ਹੋਇਆ। ਮਹਾਰਾਜ ਦਾ ਹੁਕਮ ਸੀ, ਸਿੱਖ ਹੋਏ ਜੋ ਗੁਰੂ ਕਾ ਜਪਜੀ ਕੰਠ ਨਾ ਕੀਣ। ਜੇ ਤੁਹਾਡੇ ਚ ਕਿਸੇ ਰੂਹ ਨੂੰ ਭੈਣੋ ਵੀਰੋ ਜਪਜੀ ਸਾਹਿਬ ਕੰਠ ਆ ਨਾ, ਇੱਕ ਵਾਰੀ ਦੋਵੇਂ ਹੱਥ ਜੋੜਿਓ ਜਿਨ੍ਹਾਂ ਨੂੰ ਕੰਠ ਹੈ, ਜੋੜ ਕੇ ਇਦਾਂ ਕਰ ਦਿਓ, ਬੋਲੇ ਸੋ ਨਿਹਾਲ। ਸ਼ੁਕਰ ਹੈ ਕੁਝ ਰੂਹਾਂ ਨਜ਼ਰ ਆਈਆਂ ਏ। ਪਹਿਲਾ ਹੁਕਮ ਹੈ ਮਹਾਰਾਜ ਦਾ ਵੀ ਮੇਰਾ ਸਿੱਖ ਜਿਹਨੇ ਕਹਾਉਣਾ ਏ ਉਹਨੂੰ ਜਪਜੀ ਸਾਹਿਬ ਕੰਠ ਚਾਹੀਦਾ ਏ। ਕਈ ਸਿੰਘ ਕਹਿੰਦੇ ਬਾਬਾ ਜੀ ਅਸੀਂ ਅਨਪੜ੍ਹ ਹਾਂ। ਤੁਸੀਂ ਹੈਰਾਨ ਹੋ ਜਾਓਗੇ, ਅਮਰੀਕਾ, ਕੈਨੇਡਾ, ਇੰਗਲੈਂਡ ਦੇ ਵਿੱਚ ਅਨਪੜ੍ਹ ਬੰਦੇ ਜਿਹੜੇ ਖਰਬਾਂਪਤੀ ਐ, ਚਿੱਟੇ ਅਨਪੜ੍ਹ ਬੰਦੇ, ਅਰਬੀ, ਇੰਗਲਿਸ਼, ਇਟਾਲੀਅਨ, ਇਟਲੀ ਦੀ ਭਾਸ਼ਾ, ਚਿੱਟੇ ਅਨਪੜ੍ਹ ਬੰਦਿਆਂ ਨੇ ਜਾ ਕੇ ਉੱਥੇ ਅੱਠਾਂ ਦਸਾਂ ਸਾਲਾਂ 'ਚ ਉਹ ਭਾਸ਼ਾ ਨੂੰ ਜਿਹੜਾ ਕਵਰ ਕਰ ਲਿਆ, ਬੋਲਣਾ, ਬਹਿਣਾ, ਉੱਠਣਾ, ਤੇ ਸੌ ਸੌ ਟਰਾਲੇ ਦੇ ਮਾਲਕ ਬਣ ਗਏ। ਇਹ ਵੱਡਾ ਝੂਠ ਹੈ ਕਿ ਮੈਨੂੰ ਪੜ੍ਹਨਾ ਨਹੀਂ ਆਉਂਦਾ। ਜੇ ਚਿੱਟਾ ਅਨਪੜ੍ਹ ਬੰਦਾ ਅਮਰੀਕਾ ਵਿੱਚ ਦੋ ਸੌ ਪੈਟਰੋਲ ਪੰਪ ਤੇ ਪੰਜਾਹ ਟਰਾਲਿਆਂ ਦਾ ਮਾਲਕ ਬਣਿਆ, ਹਰਿਮੰਦਰ ਸਾਹਿਬ ਆਉਂਦਾ ਸਾਲ ਬਾਅਦ ਇੱਕ ਮਹੀਨਾ ਜੋੜੇ ਘਰ ਸੇਵਾ ਕਰਦਾ। ਸਿੱਖਾ, ਜਿੱਥੇ ਮਾਇਆ ਬਣਦੀ, ਚਿੱਟੇ ਅਨਪੜ੍ਹ ਬੰਦੇ ਵੀ ਇੰਗਲਿਸ਼ ਸਿੱਖ ਜਾਂਦੇ, ਤੇ ਕੀ ਗੱਲ ਤੈਨੂੰ ਗੁਰੂ ਨਾਨਕ ਸਾਹਿਬ ਦਾ ਜਪਜੀ ਸਾਹਿਬ ਨਹੀਂ ਯਾਦ ਹੋਇਆ? ਤੈਨੂੰ ਪੰਜਾਹ ਪਿੰਡਾਂ ਦੀਆਂ ਗੱਲਾਂ ਪਤਾ ਏ, ਕੱਲੇ ਕੱਲੇ ਘਰ ਦੀ ਗੱਲ ਪਤਾ ਏ, ਬਹਾਨਾ ਬਹਾਨਾਉਣੇ ਅਸੀਂ। ਆਖੋ ਸਤਨਾਮ। ਅਠੱਤੀ ਪੌੜੀਆਂ ਨੇ, ਇੱਕ ਪੌੜੀ ਰੋਜ਼ ਦੀ ਲੱਗੇ ਰਹੋ ਇੱਕ ਮਹੀਨੇ 'ਚ। ਸਿੱਖ ਹੋਏ ਜੋ ਗੁਰੂ ਕਾ ਜਪਜੀ ਕੰਠ ਨਾ ਕੀਣ, ਤੁੰਦਲ ਬਿਨ ਤੁਖ ਕਿਸ ਕਾਮ ਜਨਮ ਅਕਾਰਥ ਕੀਨ। ਕਹਿੰਦੇ ਜਿਵੇਂ ਝੋਨੇ ਨੂੰ ਵਿੱਚੋਂ ਚੌਲ ਕੱਢ ਕੇ ਫੱਕ ਛੱਡ ਦਿਓ, ਕਿਸੇ ਕੰਮ ਦੀ ਨਹੀਂ ਹੈ। ਮਾਫੀ।
ਜਾਣਾ ਆਪਾਂ ਮਹਾਂਪੁਰਖ ਭਾਈ ਹੰਦਾਲ ਜੀ ਵੱਲ ਹੈ। ਜਦੋਂ ਪਤਾ ਲੱਗਾ ਗੁਰੂ ਗ੍ਰੰਥ ਸਾਹਿਬ ਜ਼ਬਾਨੀ ਯਾਦ ਹੈ, ਅਨਹਦ ਬਾਣੀ ਪੂੰਜੀ ਸੰਤਨ ਹੱਥ ਰਾਖੀ ਕੂੰਜੀ। ਕਹਿੰਦੇ ਮਹਾਂਪੁਰਖੋ ਤੁਹਾਨੂੰ ਪਤਾ ਲੱਗਾ ਸਾਰੀ ਗੁਰੂ ਨਾਨਕ ਦੇ ਪਿਆਰ ਦੀ ਮੁਹੱਬਤ ਦੀ ਖੁਸ਼ਬੂ ਆਪਣੇ ਕੋਲ ਸਮਾਈ ਫਿਰਦੇ ਜੇ। ਮੇਰਾ ਦਿਲ ਕੀਤਾ ਮੈਂ ਤੁਹਾਡਾ ਸਨਮਾਨ ਕਰਾਂਗਾ ਜੀ। ਕਿ ਆਖੋ ਸਤਨਾਮ ਸ੍ਰੀ, ਤੁਹਾਡਾ ਸਨਮਾਨ ਕਰਾਂ। ਤੇ ਬਾਪੂ ਨਰਾਇਣ ਸਿੰਘ ਸਾਹਿਬ ਜੀ ਨਾਭੇ ਦੇ ਰਾਜੇ ਹੀਰਾ ਸਿੰਘ ਨੂੰ ਕਹਿੰਦੇ ਕੀ ਸਨਮਾਨ ਕਰੇਗਾ, ਕੀ ਦਵੇਂਗਾ? ਕਹਿੰਦਾ ਮਹਾਂਪੁਰਖੋ ਇੱਕ ਵਾਰੀ ਹੁਕਮ ਕਰੋ, ਜਿਹੜੀ ਚੀਜ਼ ਤੇ ਹੱਥ ਰੱਖ ਦੋਗੇ ਤੁਹਾਡੀ। ਤੇ ਮਹਾਂਪੁਰਖਾਂ ਨੇ ਕੀ ਕੀਤਾ, ਉਹਦੇ ਮੋਢੇ ਤੇ ਹੱਥ ਰੱਖਤਾ। ਗੱਜ ਕੇ ਆਖੋ ਸਤਨਾਮ। ਕਹਿਣ ਲੱਗੇ ਮੈਂ ਸਮਝਿਆ ਨਹੀਂ, ਐਦਾਂ ਮੋਢੇ ਤੇ ਹੱਥ ਰੱਖ ਕੇ ਹੱਸ ਪਏ। ਕਹਿੰਦੇ ਆਹ ਦੇ ਦੇ। ਤੇ ਗੁਰੂ ਕੀ ਮੰਗਦਾ ਤੁਹਾਡਾ? ਮਨ ਵੇਚੈ ਸਤਿਗੁਰ ਕੈ ਪਾਸ, ਤਿਸ ਸੇਵਕ ਕੇ ਕਾਰਜ। ਤੇ ਆਪਾਂ ਆਪਾਂ ਜਦੋਂ ਮਨ ਦੀ ਗੱਲ ਆਈ ਤੇ ਕੀ ਕੀਤਾ, ਪੁੱਤ ਦਾ ਵਿਆਹ ਏ, ਘਰ 'ਚ ਦਾਦੀ ਬੈਠੀ ਐ, ਕਹਿਣ ਲੱਗੀ ਸ੍ਰੀ ਅਖੰਡ ਪਾਠ ਸਾਹਿਬ ਸੁਖਿਆ ਸੀ ਤੇ ਬਾਬੇ ਨਾਲ ਕਰੋ ਜਾ ਕੇ ਗ੍ਰੰਥੀ ਨਾਲ ਗੱਲ। ਤੇ ਸਰਦਾਰ ਸਾਹਿਬ ਹੋਣੀ ਕਹਿੰਦੇ ਮਾਤਾ ਮਨ ਨਹੀਂ ਮੰਨਦਾ। ਕਹਿੰਦੀ ਕੀ ਹੋਇਆ? ਕਹਿੰਦੇ ਵਿਆਹ ਦਾ ਕੰਮ ਹੈ, ਸ਼ਰਾਬਾਂ ਨਿਕਲਣੀਆਂ ਏ, ਮੀਟ ਮਸਾਲੇ ਬਣਨੇ ਐ, ਡਾਂਸਰਾਂ ਲੱਗਣੀਆਂ ਏ, ਮੇਰਾ ਮਨ ਨਹੀਂ ਮੰਨਦਾ ਬੀਬੀ, ਆਪਾਂ ਮਹਾਰਾਜ ਦੀ ਲਿਆ ਕੇ ਬੇਅਦਬੀ ਨਾ ਕਰੀਏ। ਆਖੋ ਸਤਨਾਮ ਸ੍ਰੀ। ਇਹਦਾ ਤੇ ਸਿਆਪਾ ਸਾਰਾ, ਇਹਦਾ ਕਰਕੇ ਤੇ ਤਰਲੇ ਲੈਂਦੇ ਆ। ਇੱਕੋ ਚੀਜ਼ ਗੁਰੂ ਮੰਗਦਾ ਏ, ਮਨ ਵੇਚੈ ਸਤਿਗੁਰ ਕੈ ਪਾਸ, ਮਨ ਵੇਚੈ ਸਤਿਗੁਰ ਕੈ ਪਾਸ। ਮਨ ਪੜੋ ਪੜੋ ਇੱਕ ਪੰਕਤੀ ਪੜ੍ਹ ਲਓ ਸਾਰਾ ਗੁਰੂ ਗ੍ਰੰਥ ਸਾਹਿਬ ਤੇ ਨਹੀਂ ਆਪਾਂ ਨਹੀਂ ਜੋਗੇ। ਤਿਸ ਸੇਵਕ ਕੇ ਕਾਰਜ ਰਾਸ, ਤਿਸ ਸੇਵਕ ਕੇ ਕਾਰਜ ਰਾਸ, ਤਿਸ ਮਨ ਵੇਚੈ ਸਤਿਗੁਰ ਕੈ ਪਾਸ, ਮਨ ਵੇਚੈ ਸਤਿਗੁਰ ਕੈ ਪਾਸ, ਮਨ ਵੇ ਇੱਕੋ ਹੀ ਚੀਜ਼ ਮੰਗਦਾ ਗੁਰੂ, ਦੇ ਦਈਏ। ਜਿਹਨੂੰ ਕਹਦੇ ਅੰਮ੍ਰਿਤ ਛਕ ਲਾ, ਕਹਿੰਦਾ ਮਨ ਨਹੀਂ ਮੰਨਦਾ। ਦਾੜਾ ਰੱਖ ਲਾ, ਮਨ ਨਹੀਂ ਮੰਨਦਾ। ਤੂੰ ਦਾੜਾ ਕਾਲਾ ਕਰਦਾ ਏ ਭੈਣੇ, ਤੂੰ ਕੇਸ ਕਾਲੇ ਕਰਦੇ, ਗੁਰੂ ਦੀ ਮੋਹਰ ਹੈ, ਇਹਨੂੰ ਕਾਹਤੋਂ ਪੰਗਾ ਲੈਨੇ? ਕਹਿੰਦੇ ਮਨ, ਬੋਲੋ ਜੀ, ਨਹੀਂ ਮੰਨਦਾ। ਵਿਆਹ ਦੇ ਵਿੱਚ ਰਾਗੀ ਸਿੰਘ ਸੱਦੋ ਹਰਮੰਦਰ ਸਾਹਿਬ ਤੋਂ, ਢਾਡੀ ਸਿੰਘ ਸੱਦੋ, ਰਾਤ ਨੂੰ ਗਾਉਣ ਦੀ ਜਗ੍ਹਾ ਗੰਦੀਆਂ ਬੋਲੀਆਂ, ਰੈਣ ਸਬਾਈ ਦੀਵਾਨ ਲਾ ਦਿਓ, ਕਹਿੰਦੇ ਮਨ ਨਹੀਂ ਮੰਨਦਾ। ਆਖੋ ਸਤਨਾਮ। ਸਿੱਧੀਆਂ ਜੀਆਂ ਆਪਣੀਆਂ ਗੱਲਾਂ, ਆਪਾਂ ਬਹੁਤੇ ਵਿਦਵਾਨ ਨਹੀਂ ਆ, ਆਪ ਜੀ ਸੰਗਤਾਂ ਬੜਾ ਪਿਆਰ ਕਰਦੇ ਹੋ, ਖਾਸ ਕਰਕੇ ਮਾਝੇ ਵਾਲਿਓ, ਬੜੀਆਂ ਸੀਸਾਂ ਤੁਸਾਂ ਦੇ ਕੇ ਸਾਨੂੰ ਬੱਚਿਆਂ ਨੂੰ ਨਵਾਜਿਆ। ਸਭ ਤੋਂ ਮੇਨ ਪਵਾੜੇ ਦੀ ਜੜ ਹੈ ਮਨ, ਇਹੋ ਹੀ ਗੁਰੂ ਮੰਗਦਾ। ਸੋ ਮੈਂ ਆਪਣੇ ਵਿਸ਼ੇ ਵੱਲ ਜਾਵਾਂ। ਕਿਉਂ ਨਾ ਕਿ ਭਾਈ ਸਾਹਿਬ ਜੀ ਦਬਕੇ ਮਾਰਨ ਲੱਗ ਪਏ, ਆਖੋ ਸਤਨਾਮ। ਬਾਪੂ ਨਰਾਇਣ ਸਿੰਘ ਜੀ ਹੀਰਾ ਸਿੰਘ ਨੂੰ ਮੋਢੇ ਤੇ ਹੱਥ ਰੱਖ ਕੇ ਕਹਿੰਦੇ, ਸਮਝ ਗਿਆ ਕਿ ਨਹੀਂ? ਕਹਿੰਦਾ ਮਹਾਂਪੁਰਖੋ ਮੈਨੂੰ ਸਮਝਾ ਦਿਓ, ਮੈਨੂੰ ਪਤਾ ਲੱਗਾ ਤੁਹਾਨੂੰ ਸਾਰਾ ਸ੍ਰੀ ਗੁਰੂ ਗ੍ਰੰਥ ਸਾਹਿਬ ਜ਼ੁਬਾਨੀ ਅਤੇ ਮੇਰੇ ਅੰਦਰ ਪਿਆਰ ਜਾਗਿਆ ਵੀ ਮੈਂ ਤੁਹਾਡੀ ਕੋਈ ਸੇਵਾ ਕਰਾਂ, ਤੁਹਾਨੂੰ ਕੋਈ ਭੇਟਾ ਦੇਵਾਂ, ਤੁਹਾਡੇ ਦਰਸ਼ਨ ਕਰਨ ਆਇਆ ਏ। ਜੋ ਦੀਸੈ ਗੁਰਸਿੱਖੜਾ ਤਿਸ ਨਿਵ ਨਿਵ ਲਾਗੋਂ ਪਾਏ ਜੀ। ਕੋਈ ਆਣ ਮਿਲਾਵੇ ਮੇਰਾ ਪ੍ਰੀਤਮ ਪਿਆਰਾ, ਹਉ ਤਿਸ ਪੈ ਆਪ ਵਿਚਾਈ, ਦਰਸ਼ਨ ਹਰ ਦੇਖਣ ਕੈ ਕੋਈ ਜਨ ਹਰ ਸਿਉ ਦੇਵੈ ਜੋਰ। ਚਰਨ ਗਹੋ ਬਕੋ ਸਭ ਰਸਨਾ ਦੀਜੈ ਪ੍ਰਾਣ ਹੋਰ। ਕਹਿੰਦੇ ਮਹਾਂਪੁਰਖੋ ਸੇਵਾ ਲਾਓ ਕੋਈ ਮੈਨੂੰ। ਤੇ ਮਹਾਂਪੁਰਖ ਗੰਭੀਰ ਹੋ ਗਏ, ਕਹਿੰਦੇ ਸੇਵਾ ਲਾਤੀ ਹੈ। ਕਹਿੰਦੇ ਮੈਂ ਸਮਝਿਆ ਨਹੀਂ, ਤੁਸੀਂ ਕੁਝ ਬੋਲੇ ਨਹੀਂ ਵੀ ਤੁਹਾਨੂੰ ਹਾਥੀ ਘੋੜੇ ਚਾਹੀਦੇ, ਸੋਨਾ ਚਾਹੀਦਾ, ਕਿੰਨੇ ਲੱਖ ਰੁਪਈਆ ਚਾਹੀਦਾ, ਜ਼ਮੀਨ ਚਾਹੀਦੀ। ਮਹਾਂਪੁਰਖ ਨਾ ਜੁਗਤੀ ਮੁਕਤੀ ਦੇ ਮਾਲਕ ਹੁੰਦੇ, ਬ੍ਰਹਮ ਗਿਆਨੀ ਮੁਕਤ ਜੁਗਤ ਜੀ ਕਾ ਦਾਤਾ, ਬ੍ਰਹਮ ਗਿਆਨੀ ਪੂਰਨ ਪੁਰਖ, ਬ੍ਰਹਮ ਗਿਆਨੀ ਅਨਾਥ ਕਾ ਨਾਥ, ਬ੍ਰਹਮ ਗਿਆਨੀ ਕਾ ਸਭ ਉੱਪਰ। ਕਿਉਂਕਿ ਕੁਝ ਸਾਖੀਆਂ ਇਤਿਹਾਸ ਪੋਥੀ 'ਚ ਇਸ ਤਰ੍ਹਾਂ ਨਹੀਂ ਹੁੰਦੇ। ਜਿਵੇਂ ਇੱਕ ਕੱਪੜਾ ਦੁਕਾਨ ਤੋਂ ਭੈਣ ਖਰੀਦਦੀ ਹੈ, ਉਹ ਇੱਕ ਥਾਨ ਹੁੰਦਾ ਏ ਤੇ ਉਹਨੂੰ ਫਿਰ ਦਰਜੀ ਕੋਲੋਂ ਤਿਆਰ ਕਰਾਇਆ ਜਾਂਦਾ, ਉਹਦੇ 'ਚ ਰੰਗ ਭਰ ਜਾਂਦਾ। ਇਦਾਂ ਹੀ ਜਿਹੜਾ ਇਤਿਹਾਸ ਹੈ ਸਾਡਾ, ਇਹਨੂੰ ਸ਼ਿੰਗਾਰ ਕੇ ਵਿਦਵਾਨ ਭਾਵਨਾ ਨਾਲ ਪੇਸ਼ ਕਰਦਾ ਵੀ ਸਾਡੀ ਪੀੜ੍ਹੀ ਨੂੰ ਕੁਝ ਸਮਝ ਆ ਜੇ। ਆ ਕਈ ਸਾਨੂੰ ਫੋਨ ਲਾ ਕੇ ਬਹਿਣਗੇ, ਬਾਬਾ ਜੀ ਇਹ ਕਿੱਥੇ ਲਿਖਿਆ, ਕਿਵੇਂ ਪੜ੍ਹਿਆ, ਕਿਉਂ? ਆਖੋ ਸਤਨਾਮ। ਵੀ ਜਦੋਂ ਲੰਗਰ 'ਚ ਬਹਿ ਕੇ ਪ੍ਰਸ਼ਾਦੇ ਛਕਦੇ, ਪਕੌੜੇ ਛਕਦੇ, ਗੋਲ ਗੱਪੇ ਛਕਦੇ, ਆਈਸਕ੍ਰੀਮ, ਕਦੇ ਪੁੱਛਿਆ ਵੀ ਕਿੱਥੋਂ ਆਈ ਆ, ਕਿਹੜੇ ਹਲਵਾਈ ਨੇ ਤਿਆਰ ਕੀਤੀ ਹੈ, ਕਿਹੜੀ ਕੜਾਈ 'ਚ ਹੋਈ ਹੈ, ਕਿੰਨੇ ਕਿੰਨੇ ਪਾਈ ਹੈ? ਛਕ ਜਾਂਦੇ। ਪਰ ਜਦੋਂ ਕਥਾ ਕੀਰਤਨ ਤੇ ਬਾਣੀ ਦੀ ਗੱਲ ਆਉਂਦੀ, ਉਦੋਂ ਕਿੰਤੂ ਪਰੰਤੂ। ਇਹ ਪਤਾ ਕਦੋਂ ਹੁੰਦਾ? ਜਦੋਂ ਭੁੱਖ ਨਾ ਲੱਗੀ ਹੋਵੇ ਨਾ ਬੰਦੇ ਨੂੰ, ਐਵੇਂ ਕਰੀ ਜਾਊ, ਮਿੱਠਾ ਘੱਟ ਹੈ, ਲੂਣ ਘੱਟ ਹੈ, ਆ ਤੇਲ ਜ਼ਿਆਦਾ ਪਾਇਆ ਹੈ, ਤੇ ਜਦੋਂ ਲੱਗੀ ਹੋਵੇ ਕੋਕੜਿਆਂ ਨੂੰ ਭੁੱਖ, ਤੇ ਫਿਰ ਲੂਣ ਪਾ ਕੇ ਵੀ ਕਹਿੰਦਾ ਆਹਾ ਹਾ ਆਨੰਦ ਆ ਗਿਆ। ਹੁਣ ਕਾਰਨ ਕੀ? ਭੁੱਖ ਨਹੀਂ ਲੱਗਦੀ ਸਾਨੂੰ ਤੇ ਨੁਕਸ ਕੱਢ ਦਿੰਦੇ। ਮਹਾਂਪੁਰਖ ਬਾਪੂ ਨਰਾਇਣ ਸਿੰਘ ਸਾਹਿਬ ਜੀ ਕਹਿੰਦੇ, ਰਾਜਾ ਹੀਰਾ ਸਿੰਘ ਨੂੰ ਕਹਿੰਦੇ, ਇਸ਼ਾਰਾ ਤੇ ਹੋ ਗਿਆ, ਸਮਝਦਾ ਤੂੰ ਨਹੀਂ ਪਿਆ। ਆਖੋ ਸਤਨਾਮ। ਕਹਿੰਦੇ ਮਹਾਂਪੁਰਖੋ, ਗੁੱਜੀ ਰਮਜ ਫਕੀਰਾ ਤੇਰੀ ਸ਼ਹਿਦ ਨਾਲੋਂ ਏ ਮਿੱਠੀ, ਆਈ ਜਵਾਨੀ ਤੇ ਹਰ ਕੋਈ ਵੇਂਦਾ ਜਾਂਦੀ ਕਿਸੇ ਨਾ ਡਿਠੀ, ਕੀ ਬੁਨਿਆਦ ਹੈ ਤੇਰੀ ਬੰਦਿਆ ਆਖਰ ਹੋਣਾ ਗੁਲਾਮ ਮੁਰੀਦ ਹੰਕਾਰ ਨਹੀਂ ਮਰਿਆ ਦਾੜੀ ਹੋ ਗਈ। ਕਹਿੰਦੇ ਹੀਰਾ ਸਿਆਂ ਤੇਰੇ ਵਿੱਚ ਹਉਮੈ ਬੋਲਦੀ ਹਉਮੈ। ਤੁਸੀਂ ਕੀ ਪੜ੍ਹਿਆ ਸੀ? ਸਤਿਗੁਰ ਕੀ ਸੇਵਾ ਜੇ ਕੋ ਕਰੇ ਮਨ ਚਿੰਦਿਆ ਫਲ ਪਾਵਣਾ ਹਉਮੈ। ਇਹ ਜਿਹੜੇ ਮੰਜੀਦਾਰ ਭਾਈ ਹੰਦਾਲ ਜੀ ਵਰਗੇ ਸਿੱਖ, ਭਾਈ ਪਾਰੋ ਜੀ ਵਰਗੇ ਸਿੱਖ, ਭਾਈ ਲਾਲੋ ਜੀ ਵਰਗੇ ਸਿੱਖ, ਭਾਈ ਸੱਚਣ ਸੱਚ ਵਰਗੇ, ਇਹ ਮੰਜੀਆਂ ਤੇ ਐਵੇਂ ਨਹੀਂ ਬੈਠ ਗਏ, ਇਹਨਾਂ ਨੇ ਆਪਣਾ ਆਪ ਮਿਟਾ ਦਿੱਤਾ। ਆਖੋ ਸਤਨਾਮ। ਅੱਜ ਸਾਡੇ ਘਰ 'ਚ ਕਾਰਨ ਹੀ ਇਹ ਹੈ ਵੀ ਜੇ ਕਿਸੇ ਨੇ ਫੁੱਲ ਲਾਤੇ ਤੇ ਉਹਨੇ ਕਹਿਣਾ ਵੀ ਬਾਬਾ ਜੀ ਮੇਰਾ ਨਾਮ ਬੋਲਿਓ, ਜਿਹਨੇ ਪੱਖਾ ਚੜਾਤਾ ਬਾਬਾ ਜੀ ਮੇਰਾ ਜ਼ਿਕਰ, ਜਿਹਨੇ ਰਮਾਲਾ ਸੈੱਟ ਚੜਾਇਆ ਤੇ ਉਹਨੇ ਕਹਿਣਾ ਬਾਬਾ ਜੀ ਸਾਡੇ ਵਾਲਾ ਨਹੀਂ ਲਾਇਆ। ਆਖੋ ਸਤਨਾਮ। ਕਈਆਂ ਨੂੰ ਵੇਖੋ ਧਿਆਨ ਦਿਓ, ਆਪਾਂ ਸੁਣਨਾ ਏ, ਬਾਬਾ ਜੀ ਸਾਡੇ ਵਾਲਾ ਸੈੱਟ ਨਹੀਂ ਲਾਇਆ, ਇਹ ਰੰਗ ਵਧੀਆ ਨਹੀਂ, ਹਉਮੈ ਜਾਗ ਪਈ ਕਿ ਨਹੀਂ? ਇਹਨੂੰ ਮਿਟਾਉਣਾ ਏ, ਜਿੱਦਣ ਮਿਟ ਗਈ ਉਦਣ ਗੁਰੂ ਦੀ ਕਿਰਪਾ ਹੋ ਜਾਣੀ। ਤੇ ਇਹਦਾ ਹੀ ਸਾਰਾ ਕਲੇਸ਼ ਹੈ। ਐਡਾ ਵੱਡਾ ਪਰਿਵਾਰ ਹੈ ਗੁਰੂ ਨਾਨਕ ਸਾਹਿਬ ਦਾ ਬਾਗ, ਇਹਨੂੰ ਅੱਜ ਇੱਕੋ ਹੀ ਖੋਰਾ ਲੱਗਾ ਹਉਮੈ ਦਾ। ਆਪੋ ਆਪਣੀ ਹਉਮੈ ਆਪਾਂ ਛੱਡਦੇ ਨਹੀਂ ਤੇ ਕੁਝ ਬੰਨ ਨਹੀਂ ਦਿਆ। ਗੱਜ ਕੇ ਆਖੋ ਸਤਨਾਮ।
ਮਹਾਂਪੁਰਖ ਕਹਿਣ ਲੱਗੇ, ਤੇਰੇ ਚ ਹਉਮੈ ਬੋਲੀ, ਤੂੰ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕਰਨ ਆਇਆ ਸੀ ਤੇ ਤੇਰੇ ਮਨ ਚ ਆਇਆ ਵੀ ਮੈਂ ਰਾਜਾ ਏ, ਤੇ ਮਹਾਂਪੁਰਖ ਹੁਕਮ ਕਰੋ ਕਿਹੜੀ ਚੀਜ਼ ਚਾਹੀਦੀ ਐ। ਤੇ ਗੁਰੂ ਅਰਜਨ ਸਾਹਿਬ ਤਾਂ ਖੁਦ ਕਹਿੰਦੇ, ਹਮ ਸੰਤਨ ਕੀ ਰੇਣ ਪਿਆਰੇ, ਹਮ ਸੰਤਨ ਕੀ ਸਰਣਾ, ਸੰਤ ਹਮਾਰੀ ਓਟ ਸਤਾਣ, ਸੰਤ ਹਮਾਰਾ। ਇੱਕ ਦਿਨ ਨਾ ਸਟੇਜ ਤੇ ਦਾਸ ਵੀ ਇਹੋ ਸੁਣਾਉਂਦਾ ਰਿਹਾ, ਇੱਕ ਰੂਹ ਨੇ ਬਚਨ ਕੀਤਾ, ਹਿਰਦੇ ਨੂੰ ਟੁੰਬ ਗਿਆ। ਉਹ ਕਹਿੰਦਾ ਆਪਾਂ ਸਾਰੇ ਕਹਿੰਦੇ ਬਾਬੇ ਨਾਨਕ ਨੇ ਭੁੱਖੇ ਸਾਧੂਆਂ ਨੂੰ ਪ੍ਰਸ਼ਾਦਾ, ਪਰ ਕਹਿੰਦਾ ਮੈਂ ਗੱਲ ਮੇਰੀ ਨੂੰ ਮਾਫੀ ਦੇ ਦਿਓ। ਕਹਿੰਦਾ ਸਾਧੂ ਕਦੇ ਭੁੱਖਾ ਨਹੀਂ ਹੁੰਦਾ। ਗੱਜ ਕੇ ਆਖੋ ਸਤਨਾਮ ਸ੍ਰੀ, ਸਾਧੂ ਕਦੇ ਭੁੱਖਾ ਨਹੀਂ ਹੁੰਦਾ। ਤੇ ਜਿਹੜਾ ਭੁੱਖਾ ਉਹ ਬੋਲੋ ਉਹ ਸਾਧੂ ਨਹੀਂ। ਸਾਧੂ ਕਦੇ ਭੁੱਖਾ ਨਹੀਂ ਹੁੰਦਾ ਤੇ ਜਿਹੜਾ ਭੁੱਖਾ ਉਹ ਸਾਧੂ ਨਹੀਂ ਹੈਗਾ, ਕਿਉਂਕਿ ਨੌ ਦਵਾਰੇ ਸਾਧ ਸਾਧ ਮਾਇਆ ਦਾਸੀ ਭਗਤਾਂ ਕੀ ਕਾਰ। ਉਹ ਸਾਧੂ ਤੇ ਜਿੱਥੇ ਬੈਠ ਜੇ ਨਾ, ਇਹ ਬਾਬਾ ਬਿਸ਼ਨ ਸਿੰਘ ਸਾਹਿਬ ਜੀ ਹੋਣਾ ਨੇ ਨਾ ਬਚਨ ਛੱਡਿਆ ਸੀ ਬਾਬਾ ਪਾਲਾ ਸਿੰਘ ਸਾਹਿਬ ਜੀ ਗਊਆਂ ਵਾਲਿਆਂ ਨੇ। ਮਹਾਂਪੁਰਖ ਕਹਿੰਦੇ ਬੇਜ਼ਬਾਨਾਂ ਦੀ ਸੇਵਾ ਕਰਨੀ ਹੈ। ਤੇ ਗੋਇੰਦਵਾਲ ਜੋੜ ਮੇਲਾ ਲੱਗਾ ਤੇ ਮਹਾਂਪੁਰਖ ਵੀ ਆਏ ਤੇ ਬਾਬਾ ਜੀ ਸਿੰਘਾਂ ਨੂੰ ਕਹਿੰਦੇ ਨਿਗਾਹ ਰੱਖਿਓ, ਅਸੀਂ ਥੋੜਾ ਜਿਹਾ ਰੌਣਕ ਮੇਲਾ ਵੇਖ ਕੇ ਤੇ ਮਹਾਂਪੁਰਖਾਂ ਨੂੰ ਫਤਿਹ ਗਜਾ ਆਈਏ। ਤੇ ਜਦੋਂ ਮਹਾਂਪੁਰਖ ਵੱਡੇ ਬੈਠੇ ਤੇ ਆ ਕੇ ਕਹਿੰਦੇ ਵਾਹਿਗੁਰੂ ਜੀ ਕਾ ਖਾਲਸਾ। ਤੇ ਮਹਾਂਪੁਰਖ ਕਹਿੰਦੇ ਪਾਲਾ ਸਿਆਂ ਤੂੰ ਕੀ ਕਰਨ ਆਇਆ ਇੱਥੇ? ਕਹਿੰਦੇ ਜੀ ਪਤਾ ਲੱਗਾ ਮਹਾਂਪੁਰਖ ਆਏ ਆ ਤੇ ਸੰਗਤ ਬੜੀ, ਤੇ ਨਾਲੇ ਸੋਚਿਆ ਜਲ ਪਾਣੀ ਛਕ ਆਉਣੇ ਆ ਤੇ ਨਾਲੇ ਮਹਾਂਪੁਰਖਾਂ ਦੀ ਸੀਸ ਲੈ ਆਉਣੇ ਫਤਿਹ। ਤੇ ਉਹਨਾਂ ਨੇ ਇੱਕੋ ਬਚਨ ਕਿਹਾ, ਕਹਿੰਦੇ ਗੱਲ ਸੁਣ, ਜਿਹੜੀ ਸੱਚੇ ਦੇ ਘਰੋਂ ਸੇਵਾ ਮਿਲੀ ਹੋਵੇ ਨਾ, ਸੇਵਾ ਛੱਡ ਕੇ ਨਹੀਂ ਆਈਦਾ। ਤੇ ਜਦੋਂ ਇਹ ਦਾਸ ਨੇ ਸਰਵਣ ਕੀਤਾ ਨਾ ਕਿਸੇ ਮਹਾਂਪੁਰਖ ਤੋਂ, ਤੇ ਮੇਰੀ ਸਿੱਧੀ ਨਿਗਾਹ ਚਲੇਗੀ ਭਾਈ ਹਿੰਦਾਲ ਵੱਲ। ਗੱਜ ਕੇ ਆਖੋ ਸਤਨਾਮ। ਭਾਈ ਹਿੰਦਾਲ, ਇੱਕ ਮਿੰਟ ਮੈਂ ਵਿਸ਼ੇ ਤੋਂ ਬਾਹਰ ਆਇਆ, ਬਾਪੂ ਨਰਾਇਣ ਸਿੰਘ ਤੇ ਰਾਜਾ ਹੀਰਾ ਸਿੰਘ ਤੋਂ ਦੋ ਮਿੰਟ ਚੇਤਾ ਰੱਖਿਓ, ਮਾਈਂਡ ਹੈ ਕਈ ਵਾਰੀ ਮਾਰੇ ਰਸ ਭਰਦੇ ਉਹ ਬਚਨ ਆ ਗਿਆ। ਕਹਿੰਦੇ ਇੰਨੀ ਭਾਵਨਾ ਦੇ ਮਾਲਕ ਸੀ ਭਾਈ ਹਿੰਦਾਲ ਜੀ, ਸੇਵਕ ਕੋ ਸੇਵਾ ਬਣ ਆਈ ਹੁਕਮ ਬੂਝ। ਸੇਮ ਕਹਾਣੀ ਬਣੀ, ਉਹ ਤੇ ਸਾਢੇ ਚਾਰ ਸੌ ਸਾਲ ਪਹਿਲਾਂ ਦਾ ਇਤਿਹਾਸ ਹੈ, ਇਹ ਮੌਜੂਦਾ ਸੀ। ਮਹਾਂਪੁਰਖ ਕਹਿੰਦੇ ਬਾਬਾ ਪਾਲਾ ਸਿਆਂ ਨੂੰ, ਕਹਿੰਦੇ ਇੱਥੇ ਕੀ ਲੈਣ ਆਏ ਆ? ਕਹਿੰਦੇ ਜੀ ਦਰਸ਼ਨ ਕਰਨ ਆਏ, ਰੌਣਕ ਮੇਲਾ ਬੜਾ ਤੇ ਜਲ ਪਾਣੀ ਛਕਣ ਆਏ, ਮੇਲਾ ਬਹੁਤ ਭਰਿਆ।
ਤੇ ਮਹਾਂਪੁਰਖ ਕਹਿੰਦੇ ਭਾਈ ਤੁਹਾਨੂੰ ਜਿਹੜੀ ਸੇਵਾ ਦਿੱਤੀ ਆ ਨਾ, ਸੇਵਾ ਛੱਡ ਕੇ ਕਿਉਂ ਆਏ ਜੇ? ਇਹ ਬਚਨ ਪੱਲੇ ਬੰਨ ਲਾ, ਜਾ ਜਾ ਕੇ ਜਿਹੜੀ ਸੇਵਾ ਮਿਲੀ ਉਹਨੂੰ ਕਮਾਲਾ। ਤੂੰ ਮੇਲੇ ਦੀ ਗੱਲ ਕਰਦਾ ਓਏ ਸਾਧਾ, ਜਿੱਥੇ ਬਹਿ ਜਿਆ ਕਰੇਗਾ ਉੱਥੇ ਮੇਲੇ ਲੱਗ ਜਿਆ ਕਰਨਗੇ। ਮੇਰੀ ਉਮਰ ਬੱਤੀ ਤੇਤੀ ਸਾਲ ਹੈ, ਇਤਿਹਾਸ ਪੜ੍ਹਦੇ ਗੁਰੂ ਦਾ ਕੋਈ ਪਿਛਲਾ ਕਰਮ ਜਾਗ ਪਿਆ ਤਰਸ। ਮੈਂ ਆਪਣੀਆਂ ਅੱਖਾਂ ਸਾਹਮਣੇ ਕੋਈ ਮਹਾਂਪੁਰਖ ਕਮਾਈ ਵਾਲਾ, ਸਾਰੇ ਸਤਿਕਾਰਯੋਗ ਨੇ, ਪਰ ਮੈਂ ਇਹਨਾਂ ਅੱਖਾਂ ਨਾਲ ਕੋਲੇ ਬਹਿ ਕੇ ਵੇਖਿਆ ਜੀ, ਇੱਕ ਉਹਨਾਂ ਦੇ ਚੋਲੇ ਨੂੰ ਗੰਢ ਹੁੰਦੀ ਸੀ ਤੇ ਇੱਕ ਦਸਤਾਰੇ ਨੂੰ। ਜੇ ਕਿਸੇ ਨੇ ਪੁੱਛਣਾ ਨਾ ਬਾਬਾ ਜੀ ਇਹ ਕਾਹਤੋਂ ਦਿੱਤੀ ਆ, ਤੇ ਨਿੱਕਾ ਜਿਹਾ ਹੱਸ ਕੇ ਕਹਿਣਾ ਮਹਾਂਪੁਰਖਾਂ ਦਾ ਬਚਨ ਪੱਲੇ ਨਾ ਘੁੱਟ ਕੇ ਬੱਧਾ ਵਾ। ਵੇਖੋ ਇਤਿਹਾਸ ਤੇ ਇਹੀ ਹੈ ਨਾ। ਹੁਣ ਅਸੀਂ ਕਥਾ ਸੁਣਦੇ ਕਿੱਡੇ ਕਿੱਡੇ ਸੋਹਣੇ ਵਿਦਵਾਨ ਆਉਂਦੇ ਆ, ਉਹ ਜਿੰਨਾ ਕੁ ਚਿਰ ਜਿਵੇਂ ਪੱਥਰ ਪਾਣੀ 'ਚ ਭਿੱਜਾ ਰਹਿੰਦਾ ਤੇ ਗਿੱਲਾ ਮੁੜ ਕੇ ਫੇਰ ਸੁੱਕਾ, ਉਹ ਜਿੰਨਾ ਚਿਰ ਬੁਲਾਰਾ ਬੋਲਦਾ ਇੱਕ ਵਾਰੀ ਚਿਹਰਾ ਲਾਲ, ਜਕਾਰਾ ਵੀ ਛੱਡਦੇ ਝੂਮਦੇ ਆ, ਪਰ ਵੀਹ ਕੁ ਮਿੰਟਾਂ ਬਾਅਦ ਜਦੋਂ ਤੁਰਦੇ ਫੇਰ ਉਦਾਂ ਦੇ ਹੋ ਜਾਂਦੇ। ਸਹੀ ਗੱਲ ਹੈ ਨਾ? ਉਹ ਬਾਬੇ ਸੁਥਰੇ ਸ਼ਾਹ ਵਾਲੀ ਗੱਲ ਵੀ ਉਹ ਕਹਿੰਦਾ ਮਾਫੀ ਮਹਾਰਾਜ ਦੇਣ, ਕਹਿੰਦਾ ਦੁਰ ਫਿਟੇ ਮੂੰਹ ਕਰਨ ਵਾਲਿਆਂ ਤੇ ਸੁਣਨ ਵਾਲਿਆਂ ਦਾ। ਤੇ ਛੇਵੇਂ ਪਾਤਸ਼ਾਹ ਕੋਈ ਸ਼ਿਕਾਇਤ ਗਈ, ਕਹਿੰਦੇ ਇਹਨੂੰ ਫੜ ਕੇ ਲਿਆਓ ਭੁਜੰਗੀ ਸਿੰਘ ਨੂੰ। ਜਦੋਂ ਲਿਆਂਦਾ ਕਹਿੰਦੇ ਵੀ ਕੀ ਆਖਿਆ ਸੰਗਤ ਨੂੰ? ਕਹਿੰਦੇ ਵੀ ਮਹਾਰਾਜ ਸਾਹਿਬ ਇਦਾਂ ਬਚਨ ਕੌੜੇ ਬੋਲੀ ਦੇ ਸੰਗਤ ਨੂੰ। ਕਹਿੰਦੇ ਮਹਾਰਾਜ ਚਲੋ ਹੈ ਤੇ ਗਲਤ ਹੀ ਹੈ, ਪਰ ਮੈਂ ਕੋਈ ਗਲਤ ਨਹੀਂ ਕਿਹਾ ਵੈਸੇ। ਵੀ ਮੈਂ ਕਿਹਾ ਉਹੋ ਜੇ ਕਰਨ ਵਾਲੇ ਉਹੋ ਜੇ ਸੁਣਨ ਵਾਲੇ। ਅੱਜ ਦੀ ਗੱਲ ਕਹਿੰਦੇ ਪੁੱਛੋ ਜਿਹੜਾ ਕਥਾ ਕੀਰਤਨ ਕਰਦਾ ਸੀ, ਮੈਂ ਜਦੋਂ ਇਹ ਸ਼ਬਦ ਕਿਹਾ ਕਿਹੜਾ ਸ਼ਬਦ ਕਿੰਨੇ ਅੰਗ ਤੇ ਤੇ ਕਿਹੜਾ ਗਾਉਣ ਦਾ ਸੀ। ਉਹ ਬੁਲਾਰੇ ਨੂੰ ਮਹਾਂਪੁਰਖ ਕਹਿੰਦੇ ਵੀ ਹਾਂ ਭਾਈ ਕਿਹੜਾ ਸ਼ਬਦ ਗਾਇਆ ਤੂੰ? ਕਹਿੰਦੇ ਚੇਤਾ ਭੁੱਲ ਗਿਆ। ਤੇ ਜਿੰਨੀ ਸੰਗਤ ਬੈਠੀ ਜਿੰਨਾ ਸ਼ਿਕਾਇਤ ਕੀਤੀ, ਕਹਿੰਦੇ ਆ ਜਾਓ ਤੁਸੀਂ ਦੱਸੋ ਵੀ ਜਿੱਦਣ ਇਹ ਕਹਿ ਕੇ ਗਿਆ ਸੀ ਕਿਹੜਾ ਸ਼ਬਦ ਚੱਲਣ ਦਿਆ ਸੀ ਸਟੇਜ ਤੇ? ਕਹਿੰਦੇ ਚੇਤਾ ਭੁੱਲ ਗਿਆ। ਕਹਿੰਦਾ ਫਿਰ ਮੇਰਾ ਕੀ ਕਸੂਰ ਮਾਰੇ, ਮੈਂ ਤੇ ਫਿਰ ਸਾਫ਼ ਹੀ ਕਿਹਾ ਵੀ ਦੁਰ ਫਿਟੇ ਮੂੰਹ ਕਰਨ ਵਾਲਿਆਂ ਦਾ ਤੇ ਸੁਣਨ ਵਾਲਿਆਂ ਦਾ। ਇਹ ਉਹਨਾਂ ਦੇ ਜੀਵਨ ਦੀ ਸਾਖੀ ਹੈ। ਸੁਥਰੇ ਸ਼ਾਹ ਜੀ ਪੰਜ ਪਾਤਸ਼ਾਹੀਆਂ ਦੀ ਸੇਵਾ ਕੀਤੀ ਉਹਨਾਂ ਮਹਾਂਪੁਰਖਾਂ। ਅੱਜ ਇਹੀ ਕਮੀ ਹੈ, ਇੱਧਰ ਦੀ ਸੁਣ ਕੇ ਇੱਧਰ ਦੀ ਕੱਢ ਦਿੰਦੇ, ਏਦਾਂ ਨਹੀਂ ਗੱਲ ਬਣਨੀ। ਜਪਜੀ ਸਾਹਿਬ ਦਾ ਵੇਖੋ ਕਿੰਨਾ ਪਿਆਰਾ ਸਿਰਲੇਖ, ਮੂਲ ਮੰਤਰ ਤੋਂ ਆਰੰਭ ਹੁੰਦਾ ਜਪਜੀ ਸਾਹਿਬ, ਫਿਰ ਗਾਵੇ ਵਾਲੀਆਂ ਪੌੜੀਆਂ ਆਉਂਦੀਆਂ, ਫਿਰ ਸੁਣੇ ਵਾਲੀਆਂ ਪੌੜੀਆਂ ਆਉਂਦੀਆਂ ਏ, ਫਿਰ ਮੰਨੇ ਵਾਲੀਆਂ ਆਉਂਦੀਆਂ, ਫਿਰ ਆਉਂਦਾ ਪੰਜ ਪ੍ਰਵਾਨ ਪੰਚੇ ਪਾਵੈ।
ਪਿਆਰਿਓ, ਮੰਨਣ ਦੀ ਖੇਡ ਹੈ, ਅੱਜ ਅਸੀਂ ਮੰਨਦੇ ਨਹੀਂ। ਭਾਈ ਜੋਗਾ ਸਿੰਘ ਨੇ ਲਾਵਾਂ ਛੱਡ ਕੇ ਗਾਉਣ ਵਾਲੀ ਵੇਖਣ ਨੂੰ ਮਨ ਕੀਤਾ ਮਨ, ਪਰ ਆਖਿਆ ਸੀ ਮੈਂ ਗੁਰੂ ਜੋਗਾ ਮਨ ਵੇਚੈ ਸਤਿਗੁਰ ਕੈ। ਤੇ ਬਾਜਾਂ ਵਾਲੇ ਕਹਿੰਦੇ ਕਿੱਧਰ ਚੱਲਿਆ ਫਿਰ? ਤੇ ਸਾਨੂੰ ਕਿਹਨੇ ਆਖਿਆ ਵੀ ਤੁਸੀਂ ਆਪਣੇ ਵਿਆਹਾਂ 'ਚ ਦਸ ਦਸ ਲੱਖ ਲਾ ਕੇ ਪਟਾਕੇ ਚਲਾਓ, ਸ਼ਰਾਬਾਂ ਵਰਤਾਓ ਤੇ ਡਾਂਸਰਾਂ ਲਾਓ? ਜੇ ਆਖਿਆ ਤੇ ਮੈਨੂੰ ਮੈਂ ਮਾਫੀ ਮੰਗਦਾ। ਮੰਨੀ ਕਿਸੇ ਨੇ? ਦੂਜਿਆਂ ਨੂੰ ਕਹਿਣਗੇ ਬੇੜਾ ਗਰਕ ਜੇ ਲੀਡਰਾਂ ਦਾ, ਬੇੜਾ ਗਰਕ ਜੇ ਫਲਾਣੇ ਦਾ, ਪੰਜਾਬ ਬਰਬਾਦ ਕਰਤਾ। ਅਸੀਂ ਵੀ ਨਾਲ ਹੀ ਆਖੋ ਸਤਨਾਮ, ਹਿੱਸਾ ਅਸੀਂ ਵੀ ਪੂਰਾ ਪਾਇਆ। ਕਿ ਆਪਣੀ ਭੈਣ ਲਈ ਰਿਸ਼ਤਾ ਲੱਭਣਾ ਨਾ, ਵਿਚੋਲੇ ਨੂੰ ਕਹੀਦਾ ਵੀ ਸਹੁੰ ਖਾ ਮੁੰਡਾ ਨਸ਼ਾ ਤੇ ਨਹੀਂ ਕਰਦਾ, ਉਹ ਕਹਿੰਦਾ ਸਹੁੰ ਲੱਗੇ ਸਿਰ ਪੀੜ ਦੀ ਗੋਲੀ ਨਹੀਂ ਖਾਂਦਾ। ਉਹੋ ਹੀ ਬੰਦੇ ਫਿਰ ਧੀ ਦੇ ਵਿਆਹ 'ਚ ਟੱਬ ਭਰ ਭਰ ਕੇ ਸ਼ਰਾਬਾਂ ਵਰਤਾਉਂਦੇ, ਕਿੱਥੋਂ ਦਾ ਨਿਆਂ ਆ? ਇੱਕ ਮੂੰਹ ਦੇ ਨਾਲ ਦੋ ਗੱਲਾਂ ਕਰਦੇ ਆਪਾਂ। ਇਹ ਤੇ ਫਿਰ ਮਹਾਰਾਜ ਦੀ ਪੌੜੀ ਸੱਚ ਹੋ ਗਈ, ਜੀਓ ਮੈਲੇ ਬਾਹਰੋਂ ਨਿਰਮਲ, ਬਾਹਰੋਂ ਨਿਰਮਲ ਜੀਓ ਤਾਂ ਮੈਲੇ ਤਿਨੀ ਜਨਮ ਜੂਐ। ਇਹ ਤਿਸਨਾ ਵੱਡਾ ਰੋਗ ਲੱਗਾ ਮਰਨ ਮਨੋ ਵੇਦਾਂ ਮੈਂ ਨਾਮ ਉਤਮ ਸੋ ਨਹੀਂ ਸੁਣਦਾ ਕੋਈ ਵਿਰਲੇ ਆ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਗੱਜ ਕੇ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹ ਪਿਆਰਿਓ, ਜਦੋਂ ਸ਼ੁਰੂਆਤ ਹੋਈ ਲੱਗਦਾ ਨਹੀਂ, ਪਰ ਤਰਲਾ ਲਿਆ ਮਹਾਰਾਜ ਕਿਰਪਾ ਕਰੋ, ਵਰਤ ਗਏ ਗੁਰੂ ਸਾਹਿਬ। ਭੁੱਲ ਗਈ ਗਰਮੀ, ਭੁੱਲ ਗਿਆ ਰੌਲਾ, ਆਨੰਦ ਵਰਤ ਗਏ। ਸੇਵਕ ਕੋ ਸੇਵਾ ਬਣ ਆਈ ਹੁਕਮ ਬੂਝ, ਪਰਮ ਪਦ ਪਾਈ ਇਸ ਤੇ ਉੱਪਰ ਨਹੀਂ ਵਿਚਾਰ ਜਾ ਕੇ ਮਨ। ਮਹਾਂਪੁਰਖਾਂ ਨੇ ਬਚਨ ਕੀਤਾ, ਕਹਿੰਦੇ ਸੇਵਾ ਕਮਾ ਜਾ ਕੇ, ਮੇਲੇ ਨੂੰ ਤਰਸਦਾ, ਜਿੱਥੇ ਬਵੇਂਗਾ ਮੇਲੇ ਲੱਗਿਆ ਕਰਨਗੇ। ਸਹੀ ਗੱਲ ਸੀ, ਉਹ ਸਾਧੂ ਜਿੱਥੇ ਬਹਿੰਦਾ ਸੀ ਕਰੋੜਾਂਪਤੀ ਲੋਕ ਕਰੋੜਾਂ ਦੀਆਂ ਗੱਡੀਆਂ ਲਿਆ ਕੇ ਘੋੜਿਆਂ ਦੀ ਲਿੱਦ ਤੇ ਪਸ਼ੂਆਂ ਦੇ ਗੋਹੇ ਦੇ ਵਿੱਚ ਡੱਕ ਕੇ ਭੁੰਜੇ ਬੈਠੇ ਵੇਖੇ, ਭੁੰਜੇ। ਐਵੇਂ ਨਹੀਂ ਪਿਆਰਿਓ, ਇਸ ਤਰ੍ਹਾਂ ਦੱਥੀਆਂ ਰੱਖ ਦਿੰਦੇ ਸੀ ਮਹਾਂਪੁਰਖੋ ਸੇਵਾ, ਹੱਥ ਹੀ ਨਹੀਂ ਲਾਇਆ।
ਨਹੀਂ ਚੁੱਕਿਆ ਸੋਨਾ ਚਾਂਦੀ। ਇਹ ਸੇਮ ਆਨੰਦ ਬਣਿਆ ਕਿ ਆਪ ਜੀ ਨੇ ਇੱਕ ਚਿੱਤਰ ਵੀ ਵੇਖਿਆ ਹੋਵੇਗਾ ਜਿਸ ਮਹਾਂਪੁਰਖ ਦੇ ਆਪਾਂ ਬੈਠੇ ਜਾਚ। ਸਤਿਕਾਰਯੋਗ ਬਾਬਾ ਹੀਰਾ ਸਿੰਘ ਜੀ ਝੂਲਣੇ ਮਹਿਲ, ਮਹਾਂਪੁਰਖ ਸਾਰੀਆਂ ਸੰਗਤਾਂ ਨੌਜਵਾਨਾਂ ਦੇ, ਵੀਰ ਗੁਰਵਿੰਦਰ ਸਿੰਘ, ਸਾਰੇ ਪਿਆਰ ਵਾਲੀਆਂ ਰੂਹਾਂ ਨੇ ਉਪਰਾਲਾ ਕਰਕੇ ਆਪ ਜੀ ਦੇ ਦਰਸ਼ਨ ਕਰਾਏ। ਹੋਰ ਕਈ ਮਹਾਨ ਰੂਹਾਂ ਮੈਨੂੰ ਨਾਮ ਨਹੀਂ ਯਾਦ। ਧੰਨਵਾਦ। ਕੋਈ ਜਨ ਹਰ ਸਿਉ ਦੇਵੈ ਜੋਰ, ਚਰਨ ਗਹੋ ਬਕੋ ਸੁਭ ਰਸਨਾ ਦੀਜੈ ਪ੍ਰਾਣ ਅਕੋਰ। ਭਲਾ ਉਦਮ ਕੀਤਾ ਜੇ ਪਿਆਰਿਓ, ਭੁੱਖੇ ਨੂੰ ਰੋਟੀ ਪਿਆਸੇ ਨੂੰ ਪਾਣੀ। ਤੇ ਆ ਜਿਹੜਾ ਪ੍ਰਵਾਹ ਚੱਲਣ ਦਿਆ ਕਥਾ ਕੀਰਤਨ ਦਾ, ਪਤਾ ਨਹੀਂ ਕਿੰਨਿਆਂ ਦਾ ਜੀਵਨ ਬਦਲ ਜਾਣਾ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਕਹਿੰਦੇ ਭਾਵ ਭਾਈ ਹਿੰਦਾਲ ਜੀ, ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ। ਉਹਨਾਂ ਨੂੰ ਸੇਵਾ ਮਿਲੀ ਸੀ ਲੰਗਰ ਸਾਹਿਬ ਦੀ, ਲੰਗਰ ਸਾਹਿਬ ਦੀ। ਜਿਵੇਂ ਅੱਜ ਵੀ ਬਾਬਾ ਬਲਵਿੰਦਰ ਸਿੰਘ ਜੀ ਹਜੂਰ ਸਾਹਿਬ, ਬੇਅੰਤ ਐਸੇ ਮਹਾਂਪੁਰਖ ਰੱਬ ਦੇ ਪਿਆਰੇ, ਜਿਨ੍ਹਾਂ ਨੂੰ ਸੇਵਾਵਾਂ ਦਰਗਾਹੋਂ ਮਿਲੀਆਂ ਤੇ ਨਿਭਾਉਂਦੇ ਆ ਕਮਾਈ ਵਾਲੇ। ਅਨਹਦ ਬਾਣੀ ਪੂੰਜੀ ਸੰਤਨ ਹੱਥ ਰਾਖੀ ਕੁੰਜੀ। ਐਸੇ ਰੱਬ ਦੇ ਪਿਆਰੇ ਬੰਦਗੀ ਚ ਭਰਪੂਰ, ਇਹਨਾਂ ਨੂੰ ਗੁਰੂ ਅਮਰਦਾਸ ਮਹਾਰਾਜ ਜੀ ਤਰੁੱਠੇ ਲੋ ਮਾਤਾ ਦੀ ਸੇਵਾ ਬਖਸ਼ਿਸ਼ ਕੀਤੀ। ਗੱਜ ਕੇ ਆਖੋ ਸਤਨਾਮ ਸ੍ਰੀ। ਕਿਆ ਭਾਈ ਹਿੰਦਾਲ, ਤੂੰ ਆਪਣੀ ਲੋਹ ਮਾਤਾ ਦਾ ਪ੍ਰਬੰਧ ਕਰਨੇ ਆ। ਕਿੱਡੀ ਵੱਡੀ ਸੇਵਾ ਦਿੱਤੀ। ਤੇ ਸੇਵਾ ਜਿਹੜੀ ਵੀ ਮਿਲੇ ਕਿਸੇ ਸਿੱਖ ਨੂੰ, ਮਹਾਂਪੁਰਖ ਕਹਿੰਦੇ ਜੋੜਿਆਂ ਦੀ ਮਿਲੇ, ਘੋੜਿਆਂ ਦੀ ਮਿਲੇ, ਚਾਦਰਾਂ ਦੀ ਮਿਲੇ, ਚੌਰ ਸਾਹਿਬ ਦੀ ਮਿਲੇ, ਕਥਾ ਦੀ ਮਿਲੇ, ਕੀਰਤਨ ਦੀ ਮਿਲੇ, ਜਿਹੜੀ ਸੇਵਾ ਦਾਤੇ ਦੇ ਘਰੋਂ ਤੈਨੂੰ ਮਿਲੀ ਸਿੱਖਾ, ਜਿੰਨਾ ਚਿਕਰ ਤੇਰੇ ਸਵਾਸ ਨਹੀਂ ਰੁਕਦੇ ਉਹ ਸੇਵਾ ਨੂੰ ਤਕੜਾ ਹੋ ਕੇ ਨਿਭਾ ਜੀ। ਤੇ ਜਦੋਂ ਨਿਭਾ ਜਾਏਗਾ, ਇਹਨਾਂ ਨੂੰ ਮੰਜੀ ਬਖਸ਼ਿਸ਼ ਕੀਤੀ ਹੈ, ਭਾਵ ਗੁਰੂ ਅਮਰਦਾਸ ਨੇ ਗੋਦੀ ਦਿੱਤੀ ਹੈ। ਰਾਏ ਬੁਲਾਰ ਵਰਗੇ ਭਾਵਨਾ ਵਾਲਿਆਂ ਨੇ ਸਾਢੇ ਸੱਤ ਸੌ ਮਰੱਬਾ ਮੱਥਾ ਟੇਕਿਆ ਗੁਰੂ ਨਾਨਕ ਸਾਹਿਬ ਨੂੰ। ਅੱਜ ਅਸੀਂ ਤੇ ਸੌ ਦੇ ਵਿੱਚੋਂ ਸੱਠ ਪਰਸੈਂਟ ਗੋਲਕ ਤੋਂ ਲੜਦੇ ਫਿਰਦੇ ਹਾਂ। ਆਖੋ ਸਤਨਾਮ। ਆ ਤੁਸੀਂ ਵਧੀਆ ਕੀਤਾ ਵੀ ਇੱਥੇ ਹੈਗੀ ਨਹੀਂ ਆ, ਗੱਜ ਕੇ ਆਖੋ ਸਤਨਾਮ। ਆ ਰੱਬੀ ਨਿਗਾਹ ਵੀ ਹੈ ਨਹੀਂ ਇੱਥੇ, ਹਨਾ, ਖੁੱਲਾ ਹੀ ਗੱਪਾ। ਗੱਜ ਕੇ ਆਖੋ ਸਤਨਾਮ। ਗੁਰਮੁਖੋ ਏਡੀ ਪਿਆਰੀ ਰੂਹ ਸੀ, ਅਠਾਰਾਂ ਹਜ਼ਾਰ ਸੱਤ ਸੌ ਪੰਜਾਹ ਕਿੱਲੇ ਮੱਥਾ ਟੇਕ ਕੇ ਪਤਾ ਕੀ ਮੰਗਿਆ? ਗੁਰੂ ਨਾਨਕ ਸਾਹਿਬ ਕਹਿੰਦੇ, ਬਾਪੂ ਬੜਾ ਦਿਲ ਦਰਿਆ ਏ ਤੂੰ, ਦੱਸ ਕੀ ਦਈਏ? ਕਹਿੰਦਾ ਬਾਬਾ ਜਿਹਦੇ ਸਾਹਮਣੇ ਖੁਦ ਖੁਦਾਏ ਆ ਕੇ ਬਹਿ ਜਵੇ ਉਹਨੂੰ ਚਾਹੀਦਾ ਵੀ ਕੀ? ਗੱਜ ਕੇ ਆਖੋ ਸਤਨਾਮ ਸ੍ਰੀ। ਇਹ ਸਚਾਈ ਜੇ। ਮਾਰੇ ਕਹਿੰਦੇ ਮੰਗ ਲਾ ਕੁਝ, ਕਹਿੰਦੇ ਫਿਰ ਇੱਕੋ ਚੀਜ਼ ਮੰਗਣੀ ਆ ਬਾਬਾ ਨਾਨਕਾ, ਜੋ ਮੇਰੇ ਕੋਲ ਸੀ ਮੈਂ ਤੈਨੂੰ ਦੇਦਾ, ਹੁਣ ਜੋ ਤੇਰੇ ਕੋਲ ਹੈ ਉਹਦੇ ਚੋਂ ਥੋੜੀ ਜੀ ਕਿਰਪਾ ਕਰਕੇ ਮੈਨੂੰ ਦੇ ਦੇ। ਹਜ਼ੂਰ ਗੁਰੂ ਨਾਨਕ ਸਾਹਿਬ ਕਹਿੰਦੇ ਰਾਏ ਬੁਲਾਰ ਦੱਸ ਮੰਗ ਕੀ ਮੰਗਦਾ? ਕਹਿਣ ਲੱਗਾ ਦਾਤਿਆ ਜੋ ਮੇਰੇ ਕੋਲ ਸੀ ਮੈਂ ਤੇਰੇ ਚਰਨਾਂ 'ਚ ਰੱਖਤਾ, ਇੱਕ ਬਚਨ ਦੇ ਦੇ। ਬਾਬਾ ਬੁੱਢਾ ਸਾਹਿਬ ਜੀ ਨੇ ਆਖਿਆ ਸੀ ਮੈਨੂੰ ਕਦੇ ਓਹਲੇ ਨਾ ਕਰਿਓ। ਉਹਨਾਂ ਨੇ ਆਖਿਆ, ਕਹਿੰਦੇ ਇੱਕ ਬਚਨ ਦੇ ਦਿਓ, ਜਦੋਂ ਮੇਰੇ ਸਵਾਸ ਨਿਕਲਣ ਮੈਂ ਇਸ ਫਾਨੀ ਸੰਸਾਰ ਨੂੰ ਛੱਡ ਕੇ ਜਾਵਾਂ ਤੇ ਮੈਨੂੰ ਦਰਗਾਹ 'ਚ ਪੀੜ੍ਹੀ ਜਿੰਨੀ ਜਗ੍ਹਾ ਦੇ ਦਿਓ। ਗੱਜ ਕੇ ਆਖੋ ਸਤਨਾਮ। ਥੋੜੀ ਜੀ ਜਗ੍ਹਾ ਦੇ ਦਿਓ। ਤਰਾਸੀ ਲੱਖ ਨੜਿਨਵੇਂ ਹਜ਼ਾਰ ਨੌ ਸੌ ਨੜਿਨਵੇਂ ਜੂਨਾਂ ਏ, ਬਚਾ ਲਿਓ। ਮਾਰੇ ਸੱਚੇ ਪਾਤਸ਼ਾਹ ਹੱਸ ਪਏ, ਕਹਿੰਦੇ ਰਾਏ ਤੂੰ ਸਾਡੇ ਲਈ ਦਿਲ ਦੇ ਦਰਵਾਜ਼ੇ ਖੋਲ੍ਹੇ ਆ, ਅਸੀਂ ਵੀ ਬਚਨ ਕਰਦੇ ਆਂ ਜੱਦਣ ਤੇਰਾ ਜੀ ਕਰੇ, ਜਦੋਂ ਜੀ ਕਰੇ ਇੱਕ ਵਾਰੀ ਸਤ ਕਰਤਾਰ ਕਹਿ ਕੇ ਯਾਦ ਕਰ ਲਈ, ਤੂੰ ਦਿਲ ਦੇ ਦਰਵਾਜ਼ੇ ਖੋਲੇ, ਅਸੀਂ ਦਰਗਾਹ ਦੇ ਦਰਵਾਜ਼ੇ ਖੋਲ ਦਾਂਗੇ। ਵਿੱਚ ਦੁਨੀਆ ਸੇਵ ਕਮਾਈਐ, ਵਿੱਚ ਦੁਨੀਆ ਸੇਵ ਕਮਾਈਐ, ਵਿੱਚ ਗਾਲੋ ਬਾਣੀ ਭਲਾ ਹੋਵੇ। ਵਿੱਚ ਦੁਨੀਆ ਸੇਵ ਕਮਾਈਐ, ਵਿੱਚ ਦੁਨੀਆ ਸੇਵ ਕਮਾਈਐ, ਵਿੱਚ।